ਮਰਦਾਨੇ ਨੂੰ ਗੁਰੂ ਨਾਨਕ ਕਹਿੰਦੇ, ਮਰਦਾਨਿਆ। ਕਹਿੰਦਾ, ਹਾਂ ਮਹਾਰਾਜ। ਕਹਿੰਦੇ, ਤੈਂ ਮੇਰੇ ਨਾਲ 54 ਸਾਲ ਰਬਾਬ ਵਜਾਈ ਹੈ। ਗੁਰੂ ਨਾਨਕ ਦੇ ਨਾਲ ਨਾ ਮਰਦਾਨੇ ਨੇ 54 ਸਾਲ ਰਬਾਬ ਵਜਾਈ ਤੇ ਗੁਰੂ ਨਾਨਕ ਨੇ 19 ਰਾਗਾਂ 'ਚ ਕੀਰਤਨ ਕੀਤਾ। ਗੁਰੂ ਨਾਨਕ ਦੀ ਬਾਣੀ 19 ਰਾਗਾਂ 'ਚ, ਊਂ ਸਾਰੀ ਬਾਣੀ 31 ਰਾਗਾਂ 'ਚ। ਮਹਾਰਾਜ ਕਹਿੰਦੇ, ਮਰਦਾਨਿਆ, ਤੂੰ ਮੇਰੇ ਨਾਲ 54 ਸਾਲ ਰਿਹਾ ਤੇ ਆਪਾਂ ਕੀਰਤਨ ਕੀਤਾ, ਹੁਣ ਜਾਂਦੀ ਵੇਰ ਦਾ ਮੰਗ, ਕੀ ਮੰਗਦਾ? ਇਹਨੂੰ ਕਹਿੰਦੇ ਆ ਗੁਰੂ ਤੇ ਇਹਨੂੰ ਕਹਿੰਦੇ ਆ ਸੇਵਾਦਾਰ। ਮਰਦਾਨਾ ਕਹਿੰਦਾ, ਬਾਬਾ ਜੀ, ਜਿਵੇਂ ਮੈਨੂੰ 54 ਸਾਲ ਬੁੱਕਲ 'ਚ ਰੱਖਿਆ ਨਾ, ਤੇ ਇਸੇ ਤਰ੍ਹਾਂ ਮੈਨੂੰ ਦਰਗਾਹ ਦੇ ਵਿੱਚ ਵੀ ਬੁੱਕਲ 'ਚ ਹੀ ਰੱਖਿਓ। ਕਹਿੰਦੇ, ਮਰਦਾਨਿਆ, ਇੱਕ ਗੱਲ ਚੇਤੇ ਰੱਖੀਂ, ਜਿਹੜੀ ਜਮਾਂ ਦੀ ਮਾਰ ਤੋਂ ਦੁਨੀਆ ਡਰਦੀ ਐ, ਤੇ ਤੇਰੀ ਤਾਂ ਧਰਮ ਰਾਜਾ ਵੀ ਸੇਵਾ ਕਰੂਗਾ ਜਦੋਂ ਤੂੰ ਜਾਵੇਂਗਾ। ਮਰਦਾਨੇ ਨੇ ਗੁਰੂ ਨਾਨਕ ਦੀ ਬੁੱਕਲ 'ਚ ਸਰੀਰ ਛੱਡਿਆ ਤੇ ਮਹਾਰਾਜ ਕਹਿੰਦੇ, ਮਰਦਾਨਿਆ, ਤੇਰਾ ਲੋਕ ਤੇ ਪਰਲੋਕ ਸਮਾਰਤਾ।